ਫੇਰ ਆ ਗਿਆ ਉਹ manauli ਵਾਲੇ ਇੱਕ ਵਾਰੀ। ਆਓ ਸਾਹਮਣੇ ਹੱਲਾ ਗੁੱਲਾ ਹੱਲਾ ਗੁੱਲਾ, ਸੰਗਤ ਖੁਸ਼ ਹੈ। ਰੇਡ ਸ਼ਹਿਜ਼ਾਦੇ ਦੀ ਪੈ ਰਹੀ ਹੈ। ਅਰਸ਼ ਤਿਆਰ, shilu shaji, shilu shaji, shilu shaji, shilu shaji, shilu shaji, shilu shaji. ਉਹ ਬੱਲੇ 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 ਬੱਲੇ, Kabaddi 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 Kabaddi.
shilu shaji, shilu shaji, ਆਹ ਸਵਾਦ ਹੈ। ਮਿਹਰ ਕਰੇ ਪ੍ਰਮਾਤਮਾ, ਬਸ ਪਿਆਰ ਜਿੰਦਾ ਰਿਹਾ ਕਰੋ, ਹੱਸਦੇ ਰਿਹਾ ਕਰੋ। ਓ ਸੋਨਿਹਾ।
ਸਤਿ ਸ਼੍ਰੀ ਅਕਾਲ। ਸ਼ਕਰਪੁਰ ਦੇ ਚੌਦਾਂ, ਸਾਢੇ ਉੱਨੀ ਰਸਾਲਪੁਰ ਫਸਟ, ਸ਼ਕਰਪੁਰ ਸੈਕੰਡ ਰਹੀ ਹੈ। ਲਵੀ ਕੁੱਲੇ ਵਾਲੀਆ ਕੀ ਕਹਿੰਦੀ ਹੈ ਕਾਪੀ ਤੇ?
ਉਧਰ ਸੁੱਖਾ ਬਾਈ, ਸੰਦੀਪ ਬਾਈ ਕਹਿੰਦੇ ਦਰਸ਼ਕਾਂ ਦਾ ਦਿਲੋਂ ਧੰਨਵਾਦ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਚੜ੍ਹਦੀ ਕਲਾ ਦਾ ਜੈਕਾਰਾ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਬੈਸਟ ਸੋਹਣੇ ਹੁਣ ਬੈਸਟ। ਗੋਰੇ ਰਸਾਲੂ ਨੇ ਗਿਆਰਾਂ ਕਬੱਡੀਆਂ ਪਾਈਆਂ ਤੇ ਗਿਆਰਾਂ ਨੰਬਰ ਲਏ ਐ। ਅੱਜ ਦੇ Kabaddi cup ਦਾ ਬੈਸਟ ਰੇਡਰ ਰਸਾਲੂ ਵਾਲਾ ਗੋਰਾ ਟਰੈਕਟਰ ਲੈ ਗਿਆ। ਬੈਸਟ ਜਾਫੀ ਸ਼ੀਲੂ ਤੇ ਅਰਸ਼ ਦਾ ਇੱਕ ਇੱਕ ਜੱਫਾ, ਇਹ ਦੋਨੋਂ ਬੈਸਟ ਜਾਫੀ ਰਹੇ ਐ। ਸ਼ੀਲੂ ਤੇ ਅਰਸ਼ ਬੈਸਟ ਜਾਫੀ, ਗੋਰਾ ਰਸਾਲੂ ਬੈਸਟ ਰੇਡਰ।
ਹੈਲੋ
ਵੱਡੀ।